ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ ਆਪਣਾ ਮਨਿੰਦਰ ਸਿੱਧੂ, Member of Parliament for Brampton East ਅਤੇ Canada's Parliamentary Secretary for International Trade, Export Promotion and Economic Development ਜੀ। ਸਭ ਤੋਂ ਪਹਿਲਾਂ ਮੈਂ ਬੋਪਰਾਏ ਭਾਜੀ ਹੁਣਾਂ ਦਾ ਤੇ ਬਾਜਵਾ ਭਾਜੀ ਹੁਣਾਂ ਦਾ ਧੰਨਵਾਦ ਕਰਨਾ ਚਾਹੁੰਦਾ ਤੇ ਉਹਨਾਂ ਦੀ ਵਾਲੰਟੀਅਰ ਟੀਮ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਬਹੁਤ ਹੀ ਤਰੱਕੀ ਨਾਲ, ਬਹੁਤ ਹੀ ਹਾਰਡ ਵਰਕ ਦੇ ਨਾਲ ਇਹਨਾਂ ਅੱਜ ਦਾ ਫੰਕਸ਼ਨ ਆਰਗੇਨਾਈਜ਼ ਕੀਤਾ ਗਿਆ ਹੈਗਾ ਆ ਕਿ ਆਪਣੀ ਪੰਜਾਬੀ ਮਾਂ ਬੋਲੀ ਵਾਸਤੇ। ਜਦੋਂ ਤੁਸੀਂ ਕੈਨੇਡਾ ਜਿੱਥੇ ਰਹਿ ਰਹੇ ਹੈਗੇ ਆ, we live in a very multicultural society. ਬਹੁਤ ਹੀ ਸਾਰੇ ਲੈਂਗੁਏਜਸ ਘਰੇ ਆਪਣੇ ਭਾਈਚਾਰੇ ਬੋਲਦੇ ਹੈਗੇ ਆ ਤੇ it's a very proud moment ਜਦੋਂ ਤੁਸੀਂ ਇੱਥੇ ਲੈਂਗੁਏਜਸ ਦੇਖਦੇ ਹੈਗੇ ਆ ਜਿਹੜੇ ਆਪਣੇ ਕੈਨੇਡੀਅਨਸ ਬੋਲ ਰਹੇ ਆ ਆਪਣੇ ਘਰੇ। ਪੰਜਾਬੀ ਚੌਥੇ ਨੰਬਰ ਤੇ ਆ ਰਹੀ ਆ ਕੈਨੇਡਾ ਦੇ ਵਿੱਚ। ਪਹਿਲੇ ਨੰਬਰ ਤੇ ਹੈਗੀ ਇੰਗਲਿਸ਼, ਦੂਜੇ ਨੰਬਰ ਤੇ ਹੈਗੀ ਫ੍ਰੈਂਚ, ਤੀਜੇ ਨੰਬਰ ਤੇ ਹੈਗੀ ਮੈਂਡਰਿਨ ਤੇ ਚੌਥੇ ਨੰਬਰ ਤੇ ਹੈਗੀ ਪੰਜਾਬੀ। So it's a very proud accomplishment. Yes, please, it's a round of applause for that. It's a very proud accomplishment ਕਿ ਇਹ ਪਰਿਵਾਰ ਆਪਣੇ ਪੰਜਾਬੀ ਘਰੇ ਬੋਲਦੇ ਹੈਗੇ। ਅਸੀਂ ਵੀ ਇੱਥੇ ਪੰਜਾਬੀ ਸਿੱਖੀ ਹੈਗੀ ਮਾਮ ਹੋਣਿਆਂ ਤੋਂ। ਪਰ ਇਹਦੇ ਨਾਲ ਦੀ ਨਾਲ ਮੈਂ ਆਪਣੇ ਫਰੈਂਡ ਨਾਲ ਵੀ ਗੱਲ ਕਰਦਾ ਸੀ ਜਿਹੜੇ ਰਿਸਰਚਰ ਹੈਗੇ ਸੀਗੇ ਤੇ ਉਹ ਮੈਨੂੰ ਦੱਸ ਰਹੇ ਸੀ ਬਹੁਤ ਹੀ ਸਾਰੀਆਂ ਸਟੱਡੀਜ਼ ਕੀਤੀਆਂ ਗਈਆਂ ਹੈਗੀਆਂ ਕਿ ਤੁਹਾਨੂੰ ਸੈਕੰਡ ਲੈਂਗੁਏਜ ਜਦੋਂ ਤੁਹਾਨੂੰ ਆਉਂਦੀ ਹੈਗੀ ਹੈ, ਜਿਹੜੀ ਤੁਹਾਡੀ ਕੋਗਨੀਟਿਵ ਅਬਿਲਿਟੀਜ਼ ਹੈਗੇ, ਜਿਹੜੇ ਤੁਹਾਡੇ IQ level ਤੇ ਬਹੁਤ ਹੀ ਪੋਜ਼ਿਟਿਵ ਇੰਪੈਕਟ ਹੁੰਦਾ ਹੈਗਾ। ਸੋ ਮੈਂ ਸਾਰਿਆਂ ਨੂੰ ਇਨਕਰੇਜ ਕਰਦਾ ਜਿਹੜੇ ਇੱਥੇ ਆਏ ਹੋਏ ਆ, ਤੁਸੀਂ ਵੀ ਆਪਣੇ ਗ੍ਰੈਂਡ ਕਿਡਸ ਨਾਲ, ਆਪਣੇ ਬੱਚਿਆਂ ਨਾਲ ਪੰਜਾਬੀ ਬੋਲਿਆ ਕਰੋ, because there's many different benefits to that. ਜੋ ਤੁਹਾਨੂੰ ਪੰਜਾਬੀ ਵੀ ਆਉਂਦੀ, ਤੁਹਾਡੇ ਨਾਲ ਕਲਚਰਲ ਵੀ ਬਹੁਤ ਕਨੈਕਸ਼ਨ ਹੁੰਦਾ ਹੈਗਾ। Welcome, Bonnie Crombie. <laughs> ਸੋ ਜਿਹੜੀ ਮੈਂ ਗੱਲ ਕਰ ਰਿਹਾ ਸੀ, ਜੇ ਤੁਹਾਨੂੰ ਲੈਂਗੁਏਜ ਆਉਂਦੀ ਹੈ, ਤੁਹਾਨੂੰ ਕਲਚਰ ਨਾਲ ਵੀ ਬਹੁਤ ਕਨੈਕਸ਼ਨ ਹੋ ਜਾਂਦਾ ਹੈਗਾ ਕਿ ਤਾਂ ਹੀ ਸਾਨੂੰ ਪਤਾ ਲੱਗੂ ਆਪਣਾ ਕਲਚਰ ਕੀ ਹੈਗਾ ਆ। ਸੋ ਇੱਥੇ ਮੈਂ ਇਨਕਰੇਜ ਕਰਦਾ ਬੋਪਰਾਏ ਭਾਜੀ ਨੂੰ ਵੀ ਨੈਕਸਟ ਟਾਈਮ ਪਲੀਜ਼ ਆਪਣੇ ਯੂਥ ਨੂੰ ਵੀ ਹੋਰ ਲੈ ਕੇ ਆਇਓ ਨਾਲ ਕਿ ਉਹਨੂੰ ਵੀ ਪਤਾ ਲੱਗੇ ਕਿ ਕੀ ਪੰਜਾਬੀ ਨਾਲ ਕਨੈਕਸ਼ਨ ਸਾਡੇ ਕੰਟਰੀ ਦੇ ਵਿੱਚ ਹੈਗਾ ਆ। ਇਹ ਤੁਹਾਡੀ 8th annual World Punjabi Conference ਹੈਗੀ ਆ, so I'm looking forward to coming to the next 10 conferences that you're going to be holding. I have a long, long runway here, but listen, I want to say thank you so much for having me here, for promoting the language of Punjabi. And we're very lucky to live in Canada, definitely a multicultural society. And we're going to be celebrating Canada Day. Canada Day Monday ਆ ਰਿਹਾ ਹੈਗਾ। ਸੋ ਸਾਰਿਆਂ ਨੂੰ Canada Day ਦੀ ਵੀ ਬਹੁਤ ਬਹੁਤ ਵਧਾਈਆਂ ਜੀ। We celebrate together amongst different cultures, different, different communities, languages, it doesn't matter. We're celebrating the history and the diversity of our country. So please, any way you celebrate on Monday, please make sure you celebrate Canada Day. Thank you so much ਜੀ।
ਬਹੁਤ ਬਹੁਤ ਧੰਨਵਾਦ ਜੀ। Welcome, Madam Bonnie Crombie. ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਤੁਸੀਂ ਹਾਜ਼ਰ ਹੋਏ ਆ। Welcome. And now we will start the ceremony ਔਰ ਨਾਲ ਦੇ ਨਾਲ ਮੈਂ ਗੁਜ਼ਾਰਿਸ਼ ਵੀ ਕਰਾਂਗੀ ਕਿ ਤੁਸੀਂ ਵੀ ਆ ਜਾਓ ਸਟੇਜ ਤੇ, ਨਾਲ ਦੇ ਨਾਲ ਧੰਨਵਾਦ ਵੀ ਜਿਹੜਾ ਉਹ ਕਰਦੇ ਰਹੋ। ਮੈਂ ਗੁਜ਼ਾਰਿਸ਼ ਕਰਾਂਗੀ Madam Bonnie Crombie and start the light ceremony. She's a leader of Liberal Party of Ontario and former mayor of Mississauga. Please start the ceremony. Welcome. Yes, please.
ਡਾਕਟਰ ਵੇਲ ਸਿੰਘ ਜੀ, ਤੁਸੀਂ ਵੀ ਆ ਜਾਓ।
ਡਾਕਟਰ ਨਬੀਲਾ ਰਹਿਮਾਨ ਜੀ, ਇਹ ਜਿਹੜੇ ਆਪਣੇ ਬਾਹਰੋਂ ਸਾਡੇ ਗੈਸਟ ਆਏ ਆ, ਉਹਨਾਂ ਨੂੰ ਵੀ ਬੇਨਤੀ ਹੈ ਜੀ।
ਡਾਕਟਰ ਨਬੀਲਾ ਰਹਿਮਾਨ।
ਡਾਕਟਰ ਵਨੀਤਾ ਜੀ,
ਡਾਕਟਰ ਵਨੀਤਾ, ਤੁਸੀਂ ਵੀ ਅੱਗੇ ਆ ਜਾਓ ਜੀ।
ਸਰਬਤ ਮਹਾਦੀਨ ਮੰਗਲ ਸਿੰਘ ਜੀ,
ਮੰਗਲ ਸਿੰਘ ਜੀ ਯੂਕੇ ਤੋਂ।
ਹਾਂਜੀ, ਆਇਸ਼ਾ ਗਾਜ਼ੀ ਆਏ ਆ ਜੀ, ਆਪਣਾ ਡਾਕਟਰ ਸੰਧੂ ਸਾਹਿਬ।
ਡਾਕਟਰ ਸੰਧੂ ਸਾਹਿਬ, ਤੁਸੀਂ ਵੀ ਆ ਜਾਓ।
ਹਾਂਜੀ, ਪਾਕਿਸਤਾਨ ਤੋਂ ਜਿੰਨੇ ਵੀ ਸਾਡੇ ਡੈਲੀਗੇਟ ਆਏ ਆ, ਯੂਰਪ ਤੋਂ ਤੇ ਪੰਜਾਬ ਤੋਂ ਜਿਹੜੇ ਆਏ, ਇੰਡੀਆ ਤੋਂ ਜੀ, ਉਹਨਾਂ ਨੂੰ ਬੇਨਤੀ ਹੈ ਕਿ ਉਹ ਸਾਰਾ ਸਲਾਮ ਜਾਂ ਥੋੜੇ ਪਿੱਛੇ ਆ ਜਾਓ ਆਪਣੇ, ਸੌਰੀ, ਆਪਣੇ ਨਾ ਕੁਝ ਡੈਲੀਗੇਟ ਸਾਡੇ ਪਿੱਛੇ ਇੱਥੇ ਆ ਜਾਣ ਸਟੇਜ ਦੇ ਉੱਤੇ, ਤਾਂ ਕਿ ਉਹ ਈਜ਼ੀ ਪਿਕਚਰ ਆ ਜਾਏਗੀ ਉਹਨਾਂ ਦੀ ਖੁਸ਼ੀ ਜਗ੍ਹਾ ਤੇ। ਭਾਜੀ, ਕੈਮਰੇ ਵਾਲੇ ਮੇਰੇ ਵੀਰ, ਆ ਲੈ ਲੋਗੇ ਨਾਲ ਫੋਟੋ?
ਹਾਂਜੀ, ਕਰ ਦੇਣਾ ਜੀ।
ਓਕੇ। ਬੋਲੇ ਸੋ ਨਿਹਾਲ।
Thank you very much. ਜਬ ਲਗ ਜਗ ਵਿੱਚ ਰਹੀਏ ਬੰਦਿਆ, ਕੁਝ ਸੁਣੀਏ ਕੁਝ ਕਹੀਏ, ਮਨ ਦੀ ਵਿਥਿਆ ਦੱਸਿਆਂ ਬਾਝੋਂ ਤਿਲ ਤਿਲ ਸੂਲਾਂ ਸਹੀਏ। ਸੋ ਹਰ ਗੱਲ ਦਿਲ ਦੀ ਗੱਲ ਕਹਿਣ ਦੀ ਲੋੜ ਹੈ ਔਰ ਉਹਨਾਂ ਗੱਲਾਂ ਨੂੰ ਕਹਿਣ ਵਾਸਤੇ, ਸੁਣਨ ਵਾਸਤੇ ਹੀ ਅਸੀਂ ਇੱਥੇ ਇਕੱਠੇ ਹੋਏ ਹਾਂ। 3 ਦਿਨ ਦਾ ਪ੍ਰੋਗਰਾਮ, ਕਾਫੀ ਸਾਰੇ ਸਕਾਲਰ ਸਾਡੇ ਕੋਲ ਆਏ ਨੇ, ਉਹਨਾਂ ਨੂੰ ਅਸੀਂ ਸੁਣਾਂਗੇ, ਕੁਝ ਗੱਲਾਂ ਉਹਨਾਂ ਤੋਂ ਸਿੱਖਾਂਗੇ। ਮੈਂ ਜਸਬੀਰ ਜੀ ਨੂੰ ਵੀ ਗੁਜ਼ਾਰਿਸ਼ ਕਰਾਂਗੀ ਕਿ ਉਹ ਇੱਕ ਵਾਰੀ ਆ ਕੇ ਓਪਨਿੰਗ welcome ਕਰਨ, ਤਾਂ ਜੋ ਅਗਲਾ ਪ੍ਰੋਗਰਾਮ ਜਿਹੜਾ ਅਸੀਂ ਸ਼ੁਰੂ ਕਰ ਦਈਏ। ਜਸਬੀਰ ਜੀ।